ਵਿੱਚ ਖੇਡਿਆ। ਇਹ ਸ਼ੋਅ ਮੈਚਾਂ ਦੀ ਗੱਲ ਹੈ। ਆ ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਨਿਸ਼ਾਨ ਦੂਜਾ ਸ਼ੋਅ ਮੈਚ ਹੈ। ਔਰ 11-11 ਹਜ਼ਾਰ ਰੁਪਇਆ ਬੈਸਟਾਂ ਨੂੰ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਰਮਨ ਚੱਬਾ ਇਸ ਬੋਲਾਂ ਦੀ ਸਾਂਝ ਪਾਵੇਗਾ। ਇੱਕ ਮੇਰੀ ਬੇਨਤੀ ਹੈ ਡੀਪੀ ਸਾਹਿਬ, ਜਿਹੜੇ ਪਲੇਅਰ ਨੇ ਥੋੜਾ ਲਾਈਨ ਤੋਂ ਬਾਹਰ ਕਰ ਲਓ ਰੇਡਰਾਂ ਨੂੰ। ਚਾਰ ਜਾਫੀ ਵਿੱਚ ਰਹਿਣ ਦਿਓ ਗਰਾਊਂਡ ਦੇ, ਇੱਕ ਤੁਹਾਡਾ ਰੇਡਰ ਰਵੇਗਾ, ਬਾਕੀ ਲਾਈਨ ਤੋਂ ਬਾਹਰ ਕਰ ਲਓ। ਇਧਰਲੀ ਸਾਈਡ ਕੋਚ ਕੌਣ ਨੇ? ਕੁਲਵੀਰ ਜੀ, ਕਿਹੜੇ ਪਾਸੇ ਹੋ? ਪਲੀਜ਼ ਤੁਹਾਡੇ ਪਾਸੇ ਵੀ। ਗੁਰਲਾਲ, ਇੱਕ ਮਿੰਟ ਰੁਕ ਜਾ ਵੀਰਾ। ਪਲੀਜ਼ ਇਹਨਾਂ ਨੂੰ ਬਾਹਰ ਕਰ ਲਓ ਸਾਈਡ ਤੇ। ਚਾਰ ਜਾਫੀ, ਇੱਕ ਰੇਡਰ, ਬਾਕੀ ਜਿਹੜੇ ਪਲੇਅਰ ਨੇ ਤੁਸੀਂ ਬਾਕਸ ਦੇ ਵਿੱਚ ਰੱਖਿਓ। ਲਾਇਓ ਚੜ੍ਹਦੀ ਕਲਾ ਵਾਲਾ ਜੈਕਾਰਾ, ਫਿਰ ਸ਼ੁਰੂਆਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਪਹਿਲੀ ਕਬੱਡੀ ਪੈ ਗਈ ਹੈ। ਇਧਰਲੇ ਪਾਸੇ ਮੈਂ ਦੇਖਦਾ 16 ਵਾਲਾ ਗੁਰਲਾਲ ਇਸ ਇਲਾਕੇ ਦਾ, ਆਹ ਦੁਨੀਆ ਦਾ ਟਾਪ ਦਾ ਮੱਲ, ਆਹ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਰੇਡਰ, ਬੈਸਟ ਜਾਫੀ ਬਣਿਆ।
ਇਹ ਵੀ ਚੱਬੇ ਵਾਲਾ 16 ਵਾਲਾ ਗੁਰਲਾਲ
ਲਾ 16 ਵਾਲਾ ਗੁਰਲਾਲ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵੱਧ ਆਇਆ। ਪਰਮਜੀਤ ਸਿੰਘ ਪੰਮਾ ਆਜ਼ਾਦ ਗਰੁੱਪ, ਵਿੱਕੀ ਪੰਜਵੜ, ਸਰਪੰਚ ਜੱਗਾ ਕਸੇਲ, ਸਰਪੰਚ ਕਾਕਾ ਛਾਪਾ, ਸਰਪੰਚ ਮਨਜਿੰਦਰ ਗੋਲੂ, ਸਰਪੰਚ ਜੱਗਾ ਸਵਰਗਾਪੁਰੀਆ, ਸਰਪੰਚ ਬਲਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਯੋਗ ਭਰਾ ਨੇ।
ਕਿਹੜਾ ਇਹਨੂੰ ਲੱਗੂ? ਉਧਰ ਸ਼ੀਲੂ ਹਰਿਆਣੇ ਵਾਲਾ, ਹਾਕਮ ਵਾਲੀਆ ਜੱਗੂ। ਆ ਗੁਰਲਾਲ 16 ਵਾਲੇ ਨੂੰ ਬੁਰਜ ਖਲੀਫਾ ਕਹਿੰਦੇ। ਆ ਗੱਗੋ ਬੂਹੇ ਦੇ ਕੱਪ ਤੇ ਵੇਖ ਲੈ ਰਮਨ, ਪਟਾਕੇ ਪੈਂਦੇ।
ਵੇਖ ਪਟਾਕੇ ਪੈਂਦੇ ਆ ਜੇ, ਦੇਖ ਪਟਾਕੇ ਪੈਂਦੇ, ਵਾਕਿਆ ਪਟਾਕੇ ਪੈਂਦੇ ਆ, ਕਿਉਂਕਿ ਯਾਰਾਂ ਦੇ ਨਾਲ ਯਾਰ ਆਏ ਹੋਏ ਆ। ਪਾਈ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਇਧਰ ਕਾਸ਼, ਕਾਸ਼ ਇਹ ਸੁਰ ਸਿੰਘੀਆ ਬਘੇਲੀ ਹੁਣਾਂ ਦਾ ਤਰਾਸ਼ਿਆ ਹੋਇਆ ਮੁੰਡਾ ਸਿਰਾ ਕਰਾਉਣ ਨੂੰ ਫਿਰਦਾ, ਪਰ ਪੁਆਇੰਟ ਰੇਡਰ ਦੇ ਖਾਤੇ।
ਗੱਭਰੂ ਗਵਾਂਢ ਪਿੰਡ ਦਾ ਨਹੀਂ, ਪੂਰਾ ਦੱਸ ਕੇ ਜਾਊ ਸਰਨਾਵਾਂ। ਰਾਜ ਬਦਨੀ ਹਰਵਿੰਦਰ ਲੱਡੂ ਹੋਰਾਂ ਨੇ, ਔਰ ਇੰਦਰਜੀਤ ਸਾਡਾ ਭਰਾ ਰੂਮੀ ਵਾਲਾ ਤੇ ਨੀਟੂ ਕੰਗ ਹੋਰਾਂ ਨੇ ਵੱਡੀ ਗੱਡੀ ਦੇ ਕੇ ਸਨਮਾਨ ਬਖਸ਼ਿਆ ਗੋਲਡੀ ਖੱਟੜੇ ਹੋਰਾਂ ਨੇ 16 ਤਰੀਕ ਨੂੰ, 16 ਫਰਵਰੀ ਤੇ ਕਹਿੰਦੇ ਜਲਾਲਾਬਾਦ ਵਿੱਚ ਕੱਪ ਹੋਇਆ, ਨੈਸ਼ਨਲ ਫੈਡਰੇਸ਼ਨ ਨੇ ਮਾਨ ਬਖਸ਼ਿਆ, ਵੱਡੀ ਗੱਡੀ ਦਿੱਤੀ ਆ 16 ਦੇ ਗੁਰਲਾਲ ਨੂੰ। ਖੇਡ ਕਬੱਡੀ ਦਾ ਮਾਨ ਹੈ ਇਹ, ਵੱਡਾ ਰੁਤਬਾ ਰੱਖਣ ਵਾਲਾ ਵੱਡਾ ਮੱਲ। ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਮੇਰੇ ਵਾਲਿਆ, ਰਿਸ਼ਤੇਦਾਰੀ ਬਹੁਤ ਵੱਡੀ ਹੈ। ਸੁਖਰਾਜ ਸਰਪੰਚ ਮੇਰੇ ਵਾਲਾ ਮਾਣ ਕਰਦਾ ਹੈ, ਨਾਲ ਵਿਸ਼ਾਲ ਅਮਰੀਕਾ ਹੋਣੀ ਹੈ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਪਾਲੇ ਬੈਲਜੀਅਮ ਹੋਣੀ। ਬੈਲਜੀਅਮ ਦੇ ਵਿੱਚ ਬਹੁਤ ਵੱਡੀ ਟੀਮ ਬਣਾਉਂਦੇ ਆ। ਆ ਪਿੰਡ ਦੇ ਵਿੱਚ ਕਹਿੰਦੇ ਮੇਲਾ ਬਹੁਤ ਵੱਡਾ ਹੁੰਦਾ ਹੈ।
ਮੇਲਾ ਵੱਡਾ ਹੁੰਦਾ ਜੇ ਦੋ ਵੱਡੇ ਮੱਲ ਨਿਸ਼ਾਨ ਭਿੜ ਜਾਣ ਕਿਤੇ, 16 ਦਾ ਗੁਰਲਾਲ ਤੇ ਅਰਸ਼, ਸਵਾਦ ਹੀ ਆ ਜਾਵੇ, ਸਵਾਦ ਹੀ ਆ ਜਾਵੇ। 10,000 ਲੱਗਾ ਹੋਇਆ ਆ, 10,000। ਜਗਜੀਤ ਕਿੱਧਰ ਹੈ? ਆ 5 16 ਵਾਲੇ ਤੇ ਠੱਪ ਯਾਰ, ਐ ਨਹੀਂ ਸਵਾਦ ਆਉਂਦਾ। ਆ 16 ਵਾਲਾ ਕਿਹੜੀ ਸਾਈਡ ਹੈ? 5000 ਤੇਰੀ ਅਗਲੀ ਰੇਡ ਦਾ ਝੋਟਿਆ। ਵਿੱਚ ਖੇਡਿਆ, ਇਹ ਸ਼ੋਅ ਮੈਚਾਂ ਦੀ ਗੱਲ ਹੈ। ਆ ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਨਿਸ਼ਾਨ ਦੂਜਾ ਸ਼ੋਅ ਮੈਚ ਹੈ। ਔਰ 11-11 ਹਜ਼ਾਰ ਰੁਪਇਆ ਬੈਸਟਾਂ ਨੂੰ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਰਮਨ ਚੱਬਾ ਇਸ ਬੋਲਾਂ ਦੀ ਸਾਂਝ ਪਾਵੇਗਾ। ਇੱਕ ਮੇਰੀ ਬੇਨਤੀ ਹੈ ਡੀਪੀ ਸਾਹਿਬ, ਜਿਹੜੇ ਪਲੇਅਰ ਨੇ ਥੋੜਾ ਲਾਈਨ ਤੋਂ ਬਾਹਰ ਕਰ ਲਓ ਰੇਡਰਾਂ ਨੂੰ। ਚਾਰ ਜਾਫੀ ਵਿੱਚ ਰਹਿਣ ਦਿਓ ਗਰਾਊਂਡ ਦੇ, ਇੱਕ ਤੁਹਾਡਾ ਰੇਡਰ ਰਵੇਗਾ, ਬਾਕੀ ਲਾਈਨ ਤੋਂ ਬਾਹਰ ਕਰ ਲਓ। ਇਧਰਲੀ ਸਾਈਡ ਕੋਚ ਕੌਣ ਨੇ? ਕੁਲਵੀਰ ਜੀ, ਕਿਹੜੇ ਪਾਸੇ ਹੋ? ਪਲੀਜ਼ ਤੁਹਾਡੇ ਪਾਸੇ ਵੀ। ਗੁਰਲਾਲ, ਇੱਕ ਮਿੰਟ ਰੁਕ ਜਾ ਵੀਰਾ, ਪਲੀਜ਼ ਇਹਨਾਂ ਨੂੰ ਬਾਹਰ ਕਰ ਲਓ ਸਾਈਡ ਤੇ। ਚਾਰ ਜਾਫੀ, ਇੱਕ ਰੇਡਰ, ਬਾਕੀ ਜਿਹੜੇ ਪਲੇਅਰ ਨੇ ਤੁਸੀਂ ਬਾਕਸ ਦੇ ਵਿੱਚ ਰੱਖਿਓ। ਲਾਇਓ ਚੜ੍ਹਦੀ ਕਲਾ ਵਾਲਾ ਜੈਕਾਰਾ, ਫਿਰ ਸ਼ੁਰੂਆਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਪਹਿਲੀ ਕਬੱਡੀ ਪੈ ਗਈ ਹੈ। ਇਧਰਲੇ ਪਾਸੇ ਮੈਂ ਦੇਖਦਾ 16 ਵਾਲਾ ਗੁਰਲਾਲ ਇਸ ਇਲਾਕੇ ਦਾ, ਆ ਦੁਨੀਆ ਦਾ ਟਾਪ ਦਾ ਮੱਲ, ਆ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਰੇਡਰ, ਬੈਸਟ ਜਾਫੀ ਬਣਿਆ।
ਇਹ ਵੀ ਚੱਬੇ ਵਾਲਿਆ 16 ਵਾਲਾ ਗੁਰਲਾਲ ਸੋਹਣਿਆ।
ਲਾ 16 ਵਾਲਾ ਗੁਰਲਾਲ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਆਇਆ। ਪਰਮਜੀਤ ਸਿੰਘ ਪੰਮਾ ਆਜ਼ਾਦ ਗਰੁੱਪ, ਵਿੱਕੀ ਪੰਜਵੜ, ਸਰਪੰਚ ਜੱਗਾ ਕਸੇਲ, ਸਰਪੰਚ ਕਾਕਾ ਛਾਪਾ, ਸਰਪੰਚ ਮਨਜਿੰਦਰ ਗੋਲੂ, ਸਰਪੰਚ ਜੱਗਾ ਸਵਰਗਾਪੁਰੀਆ, ਸਰਪੰਚ ਬਲਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਯੋਗ ਭਰਾ ਨੇ।
ਕਿਹੜਾ ਇਹਨੂੰ ਲੱਗੂ? ਉਧਰ ਸ਼ੀਲੂ ਹਰਿਆਣੇ ਵਾਲਾ, ਹਾਕਮ ਵਾਲੀਆ ਜੱਗੂ। ਆ ਗੁਰਲਾਲ 16 ਵਾਲੇ ਨੂੰ ਬੁਰਜ ਖਲੀਫਾ ਕਹਿੰਦੇ ਆ। ਗੱਗੋ ਬੂਹੇ ਦੇ ਕੱਪ ਤੇ ਵੇਖ ਲੈ ਰਮਨ, ਪਟਾਕੇ ਪੈਂਦੇ।
ਵੇਖ ਪਟਾਕੇ ਪੈਂਦੇ ਆ ਜੇ, ਦੇਖ ਪਟਾਕੇ ਪੈਂਦੇ, ਵਾਕਿਆ ਪਟਾਕੇ ਪੈਂਦੇ ਆ, ਕਿਉਂਕਿ ਯਾਰਾਂ ਦੇ ਨਾਲ ਯਾਰ ਆਏ ਹੋਏ ਆ। ਪਾਈ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਇਧਰ ਕਾਸ਼, ਕਾਸ਼ ਇਹ ਸੁਰ ਸਿੰਘੀਆ ਬਘੇਲੀ ਹੁਣਾਂ ਦਾ ਤਰਾਸ਼ਿਆ ਹੋਇਆ ਮੁੰਡਾ ਸਿਰਾ ਕਰਾਉਣ ਨੂੰ ਫਿਰਦਾ, ਪਰ ਪੁਆਇੰਟ ਰੇਡਰ ਦੇ ਖਾਤੇ।
ਗੱਭਰੂ ਗਵਾਂਢ ਪਿੰਡ ਦਾ ਨਹੀਂ, ਪੂਰਾ ਦੱਸ ਕੇ ਜਾਊ ਸਰਨਾਮਾ। ਰਾਜ ਬਦਨੀ ਹਰਵਿੰਦਰ ਲੱਡੂ ਹੋਰਾਂ ਨੇ, ਔਰ ਇੰਦਰਜੀਤ ਸਾਡਾ ਭਰਾ ਰੂਮੀ ਵਾਲਾ ਤੇ ਨੀਟੂ ਕੰਗ ਹੋਰਾਂ ਨੇ ਵੱਡੀ ਗੱਡੀ ਦੇ ਕੇ ਸਨਮਾਨ ਬਖਸ਼ਿਆ ਗੋਲਡੀ ਖੱਟੜੇ ਹੋਰਾਂ ਨੇ 16 ਤਰੀਕ ਨੂੰ, 16 ਫਰਵਰੀ ਤੇ ਕਹਿੰਦੇ ਜਲਾਲਾਬਾਦ ਵਿੱਚ ਕੱਪ ਹੋਇਆ, ਨੈਸ਼ਨਲ ਫੈਡਰੇਸ਼ਨ ਨੇ ਮਾਨ ਬਖਸ਼ਿਆ, ਵੱਡੀ ਗੱਡੀ ਦਿੱਤੀ ਆ 16 ਦੇ ਗੁਰਲਾਲ ਨੂੰ। ਖੇਡ ਕਬੱਡੀ ਦਾ ਮਾਨ ਹੈ ਇਹ, ਵੱਡਾ ਰੁਤਬਾ ਰੱਖਣ ਵਾਲਾ ਵੱਡਾ ਮੱਲ। ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ ਮੇਰੇ ਵਾਲਿਆ, ਰਿਸ਼ਤੇਦਾਰੀ ਬਹੁਤ ਵੱਡੀ ਹੈ। ਸੁਖਰਾਜ ਸਰਪੰਚ ਮੇਰੇ ਵਾਲਾ ਮਾਣ ਕਰਦਾ ਹੈ, ਨਾਲ ਵਿਸ਼ਾਲ ਅਮਰੀਕਾ ਹੋਣੀ ਹੈ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਪਾਲੇ ਬੈਲਜੀਅਮ ਹੋਣੀ। ਬੈਲਜੀਅਮ ਦੇ ਵਿੱਚ ਬਹੁਤ ਵੱਡੀ ਟੀਮ ਬਣਾਉਂਦੇ ਆ। ਆ ਪਿੰਡ ਦੇ ਵਿੱਚ ਕਹਿੰਦੇ ਮੇਲਾ ਬਹੁਤ ਵੱਡਾ ਹੁੰਦਾ ਹੈ।
ਮੇਲਾ ਵੱਡਾ ਹੁੰਦਾ ਜੇ ਦੋ ਵੱਡੇ ਮੱਲ ਨਿਸ਼ਾਨ ਭਿੜ ਜਾਣ ਕਿਤੇ, 16 ਦਾ ਗੁਰਲਾਲ ਤੇ ਅਰਸ਼, ਸਵਾਦ ਹੀ ਆ ਜਾਵੇ, ਸਵਾਦ ਹੀ ਆ ਜਾਵੇ। 10,000 ਲੱਗਾ ਹੋਇਆ ਆ, 10,000। ਜਗਜੀਤ ਕਿੱਧਰ ਹੈ? ਆ 5 16 ਵਾਲੇ ਤੇ ਠੱਪ ਯਾਰ, ਐ ਨਹੀਂ ਸਵਾਦ ਆਉਂਦਾ। ਆ 16 ਵਾਲਾ ਕਿਹੜੀ ਸਾਈਡ ਹੈ? 5000 ਤੇਰੀ ਅਗਲੀ ਰੇਡ ਦਾ ਝੋਟਿਆ। ਵਿੱਚ ਖੇਡਿਆ, ਇਹ ਸ਼ੋਅ ਮੈਚਾਂ ਦੀ ਗੱਲ ਹੈ। ਆ ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਨਿਸ਼ਾਨ ਦੂਜਾ ਸ਼ੋਅ ਮੈਚ ਹੈ। ਔਰ 11 11,000 ਰੁਪਇਆ ਬੈਸਟਾਂ ਨੂੰ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਰਮਨ ਚੱਬਾ ਇਸ ਬੋਲਾਂ ਦੀ ਸਾਂਝ ਪਾਵੇਗਾ। ਇੱਕ ਮੇਰੀ ਬੇਨਤੀ ਹੈ ਡੀਪੀ ਸਾਹਿਬ, ਜਿਹੜੇ ਪਲੇਅਰ ਨੇ, ਥੋੜਾ ਲਾਈਨ ਤੋਂ ਬਾਹਰ ਕਰ ਲਓ ਰੇਡਰਾਂ ਨੂੰ। ਚਾਰ ਜਾਫੀ ਵਿੱਚ ਰਹਿਣ ਦਿਓ ਗਰਾਊਂਡ ਦੇ, ਇੱਕ ਤੁਹਾਡਾ ਰੇਡਰ ਰਵੇਗਾ, ਬਾਕੀ ਲਾਈਨ ਤੋਂ ਬਾਹਰ ਕਰ ਲਓ। ਇਧਰਲੀ ਸਾਈਡ ਕੋਚ ਕੌਣ ਨੇ? ਕੁਲਵੀਰ ਜੀ, ਕਿਹੜੇ ਪਾਸੇ ਹੋ? ਪਲੀਜ਼ ਤੁਹਾਡੇ ਪਾਸੇ ਵੀ। ਗੁਰਲਾਲ, ਇੱਕ ਮਿੰਟ ਰੁਕ ਜਾ ਵੀਰਾ। ਪਲੀਜ਼ ਇਹਨਾਂ ਨੂੰ ਬਾਹਰ ਕਰ ਲਓ ਸਾਈਡ ਤੇ। ਚਾਰ ਜਾਫੀ, ਇੱਕ ਰੇਡਰ, ਬਾਕੀ ਜਿਹੜੇ ਪਲੇਅਰ ਨੇ ਤੁਸੀਂ ਬਾਕਸ ਦੇ ਵਿੱਚ ਰੱਖਿਓ। ਲਾਇਓ ਚੜ੍ਹਦੀ ਕਲਾ ਵਾਲਾ ਜੈਕਾਰਾ, ਫਿਰ ਸ਼ੁਰੂਆਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਪਹਿਲੀ ਕਬੱਡੀ ਪੈ ਗਈ ਹੈ। ਇਧਰਲੇ ਪਾਸੇ ਮੈਂ ਦੇਖਦਾ 16 ਵਾਲਾ ਗੁਰਲਾਲ ਇਸ ਇਲਾਕੇ ਦਾ ਆ ਦੁਨੀਆ ਦਾ ਟਾਪ ਦਾ ਮੱਲ ਆ, ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਰੇਡਰ, ਬੈਸਟ ਜਾਫੀ ਬਣਿਆ।
ਇਹ ਵੀ ਚੱਬੇ ਵਾਲਿਆ 16 ਵਾਲਾ ਗੁਰਲਾਲ ਸੋਹਣਿਆ।
ਲਾ 16 ਵਾਲਾ ਗੁਰਲਾਲ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਆਇਆ। ਪਰਮਜੀਤ ਸਿੰਘ ਪੰਮਾ ਯਾਦ ਗਰੁੱਪ, ਵਿੱਕੀ ਪੰਜਵੜ, ਸਰਪੰਚ ਜੱਗਾ ਕਸੇਲ, ਸਰਪੰਚ ਕਾਕਾ ਛਾਪਾ, ਸਰਪੰਚ ਮਨਜਿੰਦਰ ਗੋਲੂ, ਸਰਪੰਚ ਜੱਗਾ ਸਵਰਗਾਪੁਰੀਆ, ਸਰਪੰਚ ਬਲਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਯੋਗ ਭਰਾ ਨੇ।
ਕਿਹੜਾ ਇਹਨੂੰ ਲੱਗੂ? ਉਧਰ ਸ਼ੀਲੂ ਹਰਿਆਣੇ ਵਾਲਾ, ਹਾਕਮ ਵਾਲੀਆ ਜੱਗੂ। ਆ ਗੁਰਲਾਲ 16 ਵਾਲੇ ਨੂੰ ਬੁਰਜ ਖਲੀਫਾ ਕਹਿੰਦੇ ਆ। ਗੱਗੋ ਬੂਹੇ ਦੇ ਕੱਪ ਤੇ ਵੇਖ ਲੈ ਰਮਨ, ਪਟਾਕੇ ਪੈਂਦੇ।
ਵੇਖ ਪਟਾਕੇ ਪੈਂਦੇ ਆ ਜੇ, ਦੇਖ ਪਟਾਕੇ ਪੈਂਦੇ, ਵਾਕਿਆ ਪਟਾਕੇ ਪੈਂਦੇ ਆ, ਕਿਉਂਕਿ ਯਾਰਾਂ ਦੇ ਨਾਲ ਯਾਰ ਆਏ ਹੋਏ ਆ। ਪਾਈ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਇਧਰ ਕਾਸ਼, ਕਾਸ਼ ਇਹ ਸੁਰ ਸਿੰਘੀਆ ਬਘੇਲੀ ਹੁਣਾਂ ਦਾ ਤਰਾਸ਼ਿਆ ਹੋਇਆ ਮੁੰਡਾ ਸਿਰਾ ਕਰਾਉਣ ਨੂੰ ਫਿਰਦਾ, ਪਰ ਪੁਆਇੰਟ ਰੇਡਰ ਦੇ ਖਾਤੇ।
ਗੱਭਰੂ ਗਵਾਂਢ ਪਿੰਡ ਦਾ ਨਹੀਂ, ਪੂਰਾ ਦੱਸ ਕੇ ਜਾਊ ਸਰਨਾਮਾ। ਰਾਜ ਬਦਨੀ ਹਰਵਿੰਦਰ ਲੱਡੂ ਹੋਰਾਂ ਨੇ, ਆਰ ਇੰਦਰਜੀਤ ਸਾਡਾ ਭਰਾ ਰੂਮੀ ਵਾਲਾ ਤੇ ਨੀਟੂ ਕੰਗ ਹੋਰਾਂ ਨੇ ਵੱਡੀ ਗੱਡੀ ਦੇ ਕੇ ਸਨਮਾਨ ਬਖਸ਼ਿਆ ਗੋਲਡੀ ਖੱਟੜੇ ਹੋਰਾਂ ਨੇ 16 ਤਰੀਕ ਨੂੰ, 16 ਫਰਵਰੀ ਤੇ ਕਹਿੰਦੇ ਜਲਾਲਾਬਾਦ ਵਿੱਚ ਕੱਪ ਹੋਇਆ, ਨੈਸ਼ਨਲ ਫੈਡਰੇਸ਼ਨ ਨੇ ਮਾਨ ਬਖਸ਼ਿਆ, ਵੱਡੀ ਗੱਡੀ ਦਿੱਤੀ ਆ 16 ਦੇ ਗੁਰਲਾਲ ਨੂੰ। ਖੇਡ ਕਬੱਡੀ ਦਾ ਮਾਨ ਹੈ ਇਹ, ਵੱਡਾ ਰੁਤਬਾ ਰੱਖਣ ਵਾਲਾ ਵੱਡਾ ਮੱਲ। ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ ਬੇਰੇ ਵਾਲਿਆ ਰਿਸ਼ਤੇਦਾਰੀ ਬਹੁਤ ਵੱਡੀ ਹੈ। ਸੁਖਰਾਜ ਸਰਪੰਚ ਬੇਰੇ ਵਾਲਾ ਮਾਣ ਕਰਦਾ ਹੈ, ਨਾਲ ਵਿਸ਼ਾਲ ਅਮਰੀਕਾ ਹੋਣੀ ਹੈ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਪਾਲੇ ਬੈਲਜੀਅਮ ਹੋਣੀ। ਬੈਲਜੀਅਮ ਦੇ ਵਿੱਚ ਬਹੁਤ ਵੱਡੀ ਟੀਮ ਬਣਾਉਂਦੇ ਆ। ਆ ਪਿੰਡ ਦੇ ਵਿੱਚ ਕਹਿੰਦੇ ਮੇਲਾ ਬਹੁਤ ਵੱਡਾ ਹੁੰਦਾ ਹੈ।
ਮੇਲਾ ਵੱਡਾ ਹੁੰਦਾ ਜੇ ਦੋ ਵੱਡੇ ਮੱਲ ਨਿਸ਼ਾਨ ਭਿੜ ਜਾਣ ਕਿਤੇ, 16 ਦਾ ਗੁਰਲਾਲ ਤੇ ਅਰਸ਼, ਸਵਾਦ ਹੀ ਆ ਜਾਵੇ, ਸਵਾਦ ਹੀ ਆ ਜਾਵੇ। 10,000 ਲੱਗਾ ਹੋਇਆ ਆ, 10,000। ਜਗਜੀਤ ਕਿੱਧਰ ਹੈ? ਆ 5 16 ਵਾਲੇ ਤੇ ਠੱਪ ਯਾਰ, ਐ ਨਹੀਂ ਸਵਾਦ ਆਉਂਦਾ। ਆ 16 ਵਾਲਾ ਕਿਹੜੀ ਸਾਈਡ ਹੈ? 5000 ਤੇਰੀ ਅਗਲੀ ਰੇਡ ਦਾ ਝੋਟਿਆ। ਇਹ ਵੀ ਚੱਬੇ ਵਾਲਿਆ 16 ਵਾਲਾ ਗੁਰਲਾਲ ਸੋਹਣਿਆ।
ਲਾ 16 ਵਾਲਾ ਗੁਰਲਾਲ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਆਇਆ। ਪਰਮਜੀਤ ਸਿੰਘ ਪੰਮਾ ਯਾਦ ਗਰੁੱਪ, ਵਿੱਕੀ ਪੰਜਵੜ, ਸਰਪੰਚ ਜੱਗਾ ਕਸੇਲ, ਸਰਪੰਚ ਕਾਕਾ ਛਾਪਾ, ਸਰਪੰਚ ਮਨਜਿੰਦਰ ਗੋਲੂ, ਸਰਪੰਚ ਜੱਗਾ ਸਵਰਗਾਪੁਰੀਆ, ਸਰਪੰਚ ਬਲਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਯੋਗ ਭਰਾ ਨੇ।
ਕਿਹੜਾ ਇਹਨੂੰ ਲੱਗੂ। ਉਧਰ ਸ਼ੀਲੂ ਹਰਿਆਣੇ ਵਾਲਾ, ਹਾਕਮ ਵਾਲੀਆ ਜੱਗੂ। ਆ ਗੁਰਲਾਲ 16 ਵਾਲੇ ਨੂੰ ਬੁਰਜ ਖਲੀਫਾ ਕਹਿੰਦੇ ਆ। ਗੱਗੋ ਬੂਹੇ ਦੇ ਕੱਪ ਤੇ ਵੇਖ ਲੈ ਰਮਨ, ਪਟਾਕੇ ਪੈਂਦੇ।
ਵੇਖ ਪਟਾਕੇ ਪੈਂਦੇ ਆ ਜੇ, ਦੇਖ ਪਟਾਕੇ ਪੈਂਦੇ, ਵਾਕਿਆ ਪਟਾਕੇ ਪੈਂਦੇ ਆ, ਕਿਉਂਕਿ ਯਾਰਾਂ ਦੇ ਨਾਲ ਯਾਰ ਆਏ ਹੋਏ ਆ। ਪਾਈ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਇਧਰ ਕਾਸ਼, ਕਾਸ਼ ਇਹ ਸੁਰ ਸਿੰਘੀਆ ਬਘੇਲੀ ਹੁਣਾਂ ਦਾ ਤਰਾਸ਼ਿਆ ਹੋਇਆ ਮੁੰਡਾ ਸਿਰਾ ਕਰਾਉਣ ਨੂੰ ਫਿਰਦਾ, ਪਰ ਪੁਆਇੰਟ ਰੇਡਰ ਦੇ ਖਾਤੇ।
ਗੱਭਰੂ ਗਵਾਂਢ ਪਿੰਡ ਦਾ ਨਹੀਂ, ਪੂਰਾ ਦੱਸ ਕੇ ਜਾਊ ਸਰਨਾਵਾ। ਰਾਜ ਬਦਨੀ ਹਰਵਿੰਦਰ ਲੱਡੂ ਹੋਰਾਂ ਨੇ, ਆਰ ਇੰਦਰਜੀਤ ਸਾਡਾ ਭਰਾ ਰੂਮੀ ਵਾਲਾ ਤੇ ਨੀਟੂ ਕੰਗ ਹੋਰਾਂ ਨੇ ਵੱਡੀ ਗੱਡੀ ਦੇ ਕੇ ਸਨਮਾਨ ਬਖਸ਼ਿਆ ਗੋਲਡੀ ਖੱਟਰੇ ਹੋਰਾਂ ਨੇ 16 ਤਰੀਕ ਨੂੰ, 16 ਫਰਵਰੀ ਤੇ ਕਹਿੰਦੇ ਜਲਾਲਾਬਾਦ ਵਿੱਚ ਕੱਪ ਹੋਇਆ, ਨੈਸ਼ਨਲ ਫੈਡਰੇਸ਼ਨ ਨੇ ਮਾਨ ਬਖਸ਼ਿਆ, ਵੱਡੀ ਗੱਡੀ ਦਿੱਤੀ ਆ 16 ਦੇ ਗੁਰਲਾਲ ਨੂੰ। ਖੇਡ ਕਬੱਡੀ ਦਾ ਮਾਨ ਹੈ ਇਹ, ਵੱਡਾ ਰੁਤਬਾ ਰੱਖਣ ਵਾਲਾ ਵੱਡਾ ਮੱਲ। ਨਿੱਕਾ ਆ ਗਿਆ ਚੱਬੇ ਵਾਲਾ, ਵੇਖ ਯਾਰ।
ਲਾ